ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਇੱਕ ਵਾਰ ਨਾ ਇੱਕ ਬਾਦਸ਼ਾਹ ਹੁੰਦਾ। ਉਸ ਬਾਦਸ਼ਾਹ ਦੀ ਇੱਕ ਆਦਤ ਹੁੰਦੀ ਆ ਕਿ ਉਹ ਭੇਸ ਬਦਲ ਕੇ ਆਪਦੀ ਜਨਤਾ ਦੇ ਵਿੱਚ, ਲੋਕਾਂ ਦੇ ਵਿੱਚ ਵਿਚਰਦਾ ਹੁੰਦਾ, ਜਾਂਦਾ ਹੁੰਦਾ, ਦੇਖਦਾ ਹੁੰਦਾ ਵੀ ਕਿਵੇਂ ਚੱਲ ਰਿਹਾ ਸਭ ਕੁਝ। ਐਵੇਂ ਇੱਕ ਦਿਨ ਉਹ ਭੇਸ ਬਦਲਾ ਕੇ ਮਾਰਕੀਟ ਦੇ ਵਿੱਚ, ਸ਼ਹਿਰ ਦੇ ਵਿੱਚ ਚਲਿਆ ਜਾਂਦਾ ਤੇ ਤੁਰ ਫਿਰ ਕੇ ਦੇਖਦਾ ਵੀ ਸਾਰੀਆਂ ਸਬਜ਼ੀਆਂ ਭਾਜੀਆਂ ਦੇ ਰੇਟ ਵਗੈਰਾ ਸਭ ਸਹੀ ਚੱਲ ਰਿਹਾ ਜਾਂ ਨਹੀਂ। ਮਾਰਕੀਟ ਦੇ ਵਿੱਚ ਉਹਦੀ ਨਜ਼ਰ ਅਚਾਨਕ ਇੱਕ ਲਾਸ਼ ਤੇ ਪੈਂਦੀ ਆ। ਇਹ ਲਾਸ਼ ਇੱਕ ਕਾਰਨਰ ਦੇ ਵਿੱਚ ਸਿੱਟੀ ਪਈ ਹੁੰਦੀ ਤੇ ਕੋਈ ਵੀ ਇਹਦੇ ਵੱਲ ਨਹੀਂ ਜਾਂਦਾ, ਸਾਰੇ ਇਹ ਤੋਂ 10-10 ਫੁੱਟ ਦੂਰ ਦੀ ਹੋ ਕੇ ਲੰਘਦੇ ਆ। ਬਾਦਸ਼ਾਹ ਨੂੰ ਬੜੀ ਹੈਰਾਨੀ ਹੁੰਦੀ ਹੈ ਤੇ ਬਾਦਸ਼ਾਹ ਉਹ ਲਾਸ਼ ਦੇ ਕੋਲ ਜਾਂਦਾ ਤੇ ਜਾ ਕੇ ਰੌਲਾ ਪਾਉਂਦਾ ਵੀ ਆਓ ਯਾਰ, ਕੋਈ ਆਓ, ਆਪਾਂ ਇਹਨੂੰ ਚੱਕੀਏ, ਕੌਣ ਆ ਇਹ, ਇਹਦਾ ਘਰ ਪਤਾ ਲੱਭੀਏ, ਇਹਦੇ ਘਰ ਵਾਲਿਆਂ ਨੂੰ ਦੱਸੀਏ। ਪਰ ਬਾਦਸ਼ਾਹ ਰੌਲਾ ਪਾਉਂਦਾ ਰਹਿੰਦਾ, ਉਹਦੇ ਕੋਲੇ ਕੋਈ ਨਹੀਂ ਆਉਂਦਾ। ਫਿਰ ਬਾਦਸ਼ਾਹ ਉੱਥੇ ਨਾਲ ਦੀ ਦੁਕਾਨ ਤੇ ਜਾਂਦਾ, ਉਹਨਾਂ ਨੂੰ ਪੁੱਛਦਾ ਵੀ ਇਹ ਕੌਣ ਆ? ਤਾਂ ਉਹ ਦੁਕਾਨ ਵਾਲਾ ਕਹਿੰਦਾ, ਭਾਈ ਸਾਹਿਬ, ਤੁਸੀਂ ਜੇ ਕੁਝ ਲੈਣਾ ਤਾਂ ਲਓ, ਇੰਨਾ ਸਾਡੇ ਕੋਲ ਟਾਈਮ ਨਹੀਂ, ਇਹ ਬੇਕਾਰ ਬੰਦਾ ਇਹ, ਛੱਡੋ ਇਹਨੂੰ, ਮਾਰੋ ਗੋਲੀ। ਫਿਰ ਬਾਦਸ਼ਾਹ ਦੂਜੀ ਦੁਕਾਨ 'ਚ ਜਾਂਦਾ, ਦੂਜੀ ਦੁਕਾਨ ਵਾਲੇ ਵੀ ਐਵੇਂ ਕਹਿੰਦੇ ਆ, ਜੇ ਕੁਝ ਲੈਣਾ ਤਾਂ ਲਓ, ਸਾਡਾ ਟਾਈਮ ਖਰਾਬ ਨਾ ਕਰੋ, ਸਾਡੇ ਕੋਲ ਇੰਨਾ ਟਾਈਮ ਹੈ ਨਹੀਂ, ਇਹ ਬੇਕਾਰ ਬੰਦਾ ਸੀ, ਕੋਈ ਨਹੀਂ, ਮਰ ਗਿਆ ਤਾਂ ਮਰ ਗਿਆ। ਬਾਦਸ਼ਾਹ ਪੁੱਛਦਾ ਪੁੱਛਦਾ ਤੀਸਰੀ ਦੁਕਾਨ 'ਚ ਵੀ ਜਾਂਦਾ। ਤੀਸਰੀ ਦੁਕਾਨ ਵਾਲੇ ਨੂੰ ਕਹਿੰਦਾ ਵੀ ਚੱਲ ਕਮ ਸੇ ਕਮ ਮੈਨੂੰ ਇਹ ਤਾਂ ਦੱਸ ਦੇ ਵੀ ਹੈ ਕੌਣ ਆ, ਇਹਦਾ ਐਡਰੈਸ ਤਾਂ ਦੱਸ ਦੇ। ਤਾਂ ਉਹ ਤੀਸਰੀ ਦੁਕਾਨ ਵਾਲਾ ਬੰਦਾ ਬਾਦਸ਼ਾਹ ਨੂੰ ਐਡਰੈਸ ਦੱਸ ਦਿੰਦਾ, ਘਰ ਦਾ ਪਤਾ ਦੱਸ ਦਿੰਦਾ ਉਸ ਬੰਦੇ ਦਾ, ਉਸ ਲਾਸ਼ ਦਾ। ਤੇ ਬਾਦਸ਼ਾਹ ਉਹ ਲਾਸ਼ ਚੱਕ ਕੇ ਆਪਦੇ ਨਾਲ ਦੋ ਚਾਰ ਬੰਦੇ ਲੈ ਕੇ, ਜਿਹੜੇ ਸੈਨਿਕ ਹੁੰਦੇ ਆ, ਉਹਨਾਂ ਨੇ ਵੀ ਭੇਸ ਬਦਲਿਆ ਹੁੰਦਾ, ਤੇ ਉਹ ਲਾਸ਼ ਲੈ ਕੇ ਉਸ ਵਿਅਕਤੀ ਦੇ ਘਰ ਚਲੇ ਜਾਂਦੇ ਆ ਤੇ ਜਾ ਕੇ ਕੁੰਡਾ ਖੜਕਾਉਂਦੇ ਆ। ਉਸ ਵਿਅਕਤੀ ਦੇ ਘਰ ਵਾਲੀ ਬਾਹਰ ਆਉਂਦੀ ਆ ਤੇ ਉਹ ਆਪਣੇ ਪਤੀ ਦੀ ਲਾਸ਼ ਦੇਖ ਕੇ ਬਹੁਤ ਰੋਣ ਲੱਗ ਜਾਂਦੀ ਹੈ। ਰਾਜਾ ਉਸ ਨੂੰ ਦਿਲਾਸਾ ਦਿੰਦਾ, ਪਰ ਜਿਸ ਦਾ ਸੁਹਾਗ ਉਜੜਿਆ ਹੋਵੇ, ਜਿਸ ਦਾ ਪਤੀ ਮਰਿਆ ਹੋਵੇ ਤੇ ਉਸ ਦੀ ਲਾਸ਼ ਸਾਹਮਣੇ ਪਈ ਹੋਵੇ, ਉਹ ਰੋਵੇ ਨਾ ਤਾਂ ਹੋਰ ਕੀ ਕਰੇ? ਤੇ ਜਦੋਂ ਉਸ ਵਿਅਕਤੀ ਦੀ ਪਤਨੀ ਰੋ ਕੇ ਥੋੜਾ ਚੁੱਪ ਕਰਦੀ ਆ ਤਾਂ ਬਾਦਸ਼ਾਹ ਉਸ ਨੂੰ ਪੁੱਛ ਲੈਂਦਾ, ਕਹਿੰਦਾ ਵੀ ਕੀ ਗੱਲ ਆ, ਮੈਨੂੰ ਦੱਸੋ, ਕਿਉਂਕਿ ਇਹਦੀ ਲਾਸ਼ ਸ਼ਹਿਰ ਦੇ ਵਿੱਚ ਪਈ ਸੀ ਤੇ ਸਾਰੇ ਇਹ ਕਹਿ ਰਹੇ ਸੀ ਇਹ ਬੇਕਾਰ ਬੰਦਾ, ਕੋਈ ਵੀ ਮੇਰੇ ਨਾਲ ਇਹਦੀ ਲਾਸ਼ ਚੱਕਣ ਦੇ ਲਈ ਮਦਦ ਲਈ ਨਹੀਂ ਆਇਆ। ਇਹ ਸੁਣ ਕੇ ਇਹਦੀ ਪਤਨੀ ਹੋਰ ਰੋਣ ਲੱਗ ਜਾਂਦੀ ਆ ਤੇ ਉਹ ਰੋਂਦੀ ਰੋਂਦੀ ਦੱਸਦੀ ਆ, ਮੈਂ ਇਹਨੂੰ ਬਹੁਤ ਰੋਕਦੀ ਸੀ ਵੀ ਤੂੰ ਰਹਿਣ ਦੇ ਇਹ ਕੰਮ ਕਰਨ ਨੂੰ, ਲੋਕਾਂ ਦੇ ਵਿੱਚ ਤੇਰੀ ਛਵੀ ਗਲਤ ਬਣ ਰਹੀ ਹੈ, ਪਰ ਮੈਂ ਜਾਣਦੀ ਆ ਮੇਰਾ ਪਤੀ ਚੰਗੀ ਸੋਚ ਵਾਲਾ ਸੀ, ਚੰਗਾ ਬੰਦਾ ਸੀ। ਇਹ ਸੁਣ ਕੇ ਬਾਦਸ਼ਾਹ ਹੋਰ ਹੈਰਾਨ ਹੋ ਜਾਂਦਾ। ਬਾਦਸ਼ਾਹ ਕਹਿੰਦਾ ਵੀ ਮੈਨੂੰ ਦੱਸ ਗੱਲ ਕੀ ਆ, ਵੀ ਉਹ ਲੋਕ ਕਹਿ ਰਹੇ ਨੇ ਕਿ ਇਹ ਬੇਕਾਰ ਬੰਦਾ ਸੀ ਤੇ ਤੂੰ ਕਹਿ ਰਹੀ ਆ ਮੇਰਾ ਘਰ ਵਾਲਾ ਚੰਗਾ ਹੀ ਬਹੁਤ ਸੀ, ਦਾਨੀ ਬੜਾ ਸੀ। ਫਿਰ ਉਸ ਬੰਦੇ ਦੀ ਪਤਨੀ ਖੁੱਲ੍ਹ ਕੇ ਗੱਲ ਦੱਸਦੀ ਆ। ਉਹ ਕਹਿੰਦੀ ਇਹ ਰੋਜ਼ ਸ਼ਰਾਬ ਲੈ ਕੇ ਆਉਂਦਾ ਸੀ ਤੇ ਲਿਆ ਕੇ ਨਾਲੀ ਦੇ ਵਿੱਚ ਡੋਲ੍ਹ ਦਿੰਦਾ ਸੀ ਤੇ ਰੋਜ਼ ਸ਼ਾਮ ਨੂੰ ਇੱਕ ਕੋਠੇ ਤੇ ਜਾਂਦਾ ਸੀ ਜਿੱਥੇ ਔਰਤਾਂ ਮੁਜਰਾ ਕਰਦੀਆਂ ਸੀ ਤੇ ਉਹਨਾਂ ਨੂੰ ਜਾ ਕੇ ਪੈਸੇ ਦੇ ਕੇ ਆਉਂਦਾ ਸੀ, ਕਹਿ ਦਿੰਦਾ ਸੀ ਤੁਸੀਂ ਬੰਦ ਕਰ ਦਿਓ ਸਹੀ ਸਭ ਕੁਝ, ਆਹ ਲਓ ਅੱਜ ਦੇ ਪੈਸੇ ਤੇ ਤੁਸੀਂ ਦਰਵਾਜ਼ਾ ਬੰਦ ਕਰ ਲਓ, ਕਿਸੇ ਨੂੰ ਆਉਣ ਨਾ ਦਿਓ। ਮੈਂ ਇਹਨੂੰ ਬਥੇਰਾ ਰੋਕਦੀ ਸੀ ਵੀ ਨਹੀਂ, ਮੈਨੂੰ ਪਤਾ ਤੂੰ ਚੰਗਾ ਕਰਦਾ, ਚੰਗਾ ਸੋਚਦਾ, ਪਰ ਲੋਕਾਂ ਨੇ ਚੰਗਾ ਨਹੀਂ ਸਮਝਣਾ। ਪਰ ਉਹ ਮੇਰੀ ਗੱਲ ਨੂੰ ਮੰਨਦਾ ਨਹੀਂ ਸੀ ਤੇ ਉਹ ਹਮੇਸ਼ਾ ਕਹਿੰਦਾ ਸੀ, ਨਹੀਂ ਕੋਈ ਗੱਲ ਨਹੀਂ, ਮੈਂ ਕਿਸੇ ਦਾ ਭਲਾ ਹੀ ਕਰ ਰਿਹਾ। ਤੇ ਜਦੋਂ ਉਹ ਠੇਕੇ ਤੋਂ ਸ਼ਰਾਬ ਲੈਣ ਜਾਂਦਾ ਸੀ ਜਾਂ ਸ਼ਾਮ ਨੂੰ ਉਸ ਕੋਠੇ ਤੇ ਜਾਂਦਾ ਸੀ ਤਾਂ ਲੋਕ ਇਹਨੂੰ ਦੇਖ ਲੈਂਦੇ ਸੀ ਤੇ ਲੋਕ ਸੋਚਦੇ ਸੀ ਇਹ ਬਹੁਤ ਗਲਤ ਇਨਸਾਨ ਆ, ਬਹੁਤ ਬੁਰਾ ਇਨਸਾਨ ਆ। ਪਰ ਅੰਦਰਲੀ ਗੱਲ ਕੀ ਸੀ ਇਹ ਕਿਸੇ ਨੂੰ ਨਹੀਂ ਪਤਾ। ਤੇ ਮੈਂ ਉਹਨੂੰ ਹਮੇਸ਼ਾ ਕਹਿੰਦੀ ਹੁੰਦੀ ਸੀ ਬਈ ਤੇਰੇ ਮਰਨ ਤੇ ਕਿਸੇ ਨੇ ਨਹੀਂ ਆਉਣਾ, ਕਿਸੇ ਨੇ ਤੇਰਾ ਸਸਕਾਰ ਵੀ ਨਹੀਂ ਕਰਨਾ, ਲੋਕ ਤੈਨੂੰ ਇੰਨਾ ਮਾੜਾ ਸਮਝਦੇ ਆ। ਤੇ ਉਹ ਮੈਨੂੰ ਹਮੇਸ਼ਾ ਕਹਿੰਦਾ ਹੁੰਦਾ ਸੀ ਵੀ ਤੂੰ ਫਿਕਰ ਨਾ ਕਰ, ਜਦੋਂ ਮੈਂ ਮਰੂੰਗਾ ਨਾ, ਮੇਰੇ ਸਸਕਾਰ ਤੇ ਉਸ ਵੇਲੇ ਦਾ ਰਾਜਾ ਬਾਦਸ਼ਾਹ ਆਊਗਾ। ਇਹ ਸੁਣ ਕੇ ਜਿਹੜਾ ਬਾਦਸ਼ਾਹ ਸੀ ਉਹਦੀ ਅੱਖਾਂ 'ਚ ਵੀ ਪਾਣੀ ਆ ਜਾਂਦਾ। ਤੇ ਰਾਜਾ ਕਹਿੰਦਾ, ਮੈਂ ਹੀ ਆ ਇਸ ਸਮੇਂ ਦਾ ਬਾਦਸ਼ਾਹ, ਮੈਂ ਭੇਸ ਬਦਲ ਕੇ ਸ਼ਹਿਰ ਦੇ ਵਿੱਚ ਘੁੰਮ ਰਿਹਾ ਸੀ, ਤਦੇ ਮੈਨੂੰ ਇਹ ਲਾਸ਼ ਦਿਖੀ, ਮੈਂ ਪੁੱਛ ਪੜਤਾਲ ਕਰਕੇ ਇੱਥੇ ਲੈ ਆਇਆ। ਤੁਸੀਂ ਹੁਣ ਬੇਫਿਕਰ ਹੋ ਜਾਓ, ਮੈਂ ਪੂਰੇ ਸ਼ਾਹੀ ਅੰਦਾਜ਼ ਦੇ ਵਿੱਚ ਇਸ ਦਾ ਸਸਕਾਰ ਕਰਾਂਗਾ ਤੇ ਖੁਦ ਮੈਂ ਮੋਢਾ ਦੇਵਾਂਗਾ। ਇਹ ਛੋਟੀ ਜਿਹੀ ਕਹਾਣੀ ਆਪਾਂ ਨੂੰ ਬਹੁਤ ਕੁਝ ਸਿਖਾਉਂਦੀ ਹੈ ਕਿ ਆਪਾਂ ਹਮੇਸ਼ਾ ਹੀ ਆਪਦੇ ਸਾਹਮਣੇ ਵਾਲੇ ਬੰਦੇ ਨੂੰ ਬਿਨਾਂ ਸੋਚੇ ਸਮਝੇ ਜੱਜ ਕਰਨ ਲੱਗ ਜਾਂਦੇ ਹਾਂ। ਜਦੋਂ ਵੀ ਆਪਾਂ ਕਿਤੇ ਦੋ ਲੋਕ ਮਿਲ ਜਾਈਏ ਤਾਂ ਆਪਾਂ ਤੀਜੇ ਬੰਦੇ ਦੀ ਬੁਰਾਈ ਕਰਨੀ ਸ਼ੁਰੂ ਕਰ ਦਿੰਦੇ ਹਾਂ। ਦੋਨੋਂ ਰਲ ਕੇ ਉਹ ਤੀਜੇ ਦੀਆਂ ਕਮੀਆਂ ਕੱਢਣ ਲੱਗ ਜਾਂਦੇ ਆ। ਜਿਹੜੀ ਚੀਜ਼ ਗਲਤ ਆ ਉਹ ਹਮੇਸ਼ਾ ਗਲਤ ਹੀ ਰਹੇਗੀ ਤੇ ਜਿਹੜੀ ਚੀਜ਼ ਸਹੀ ਆ ਉਹ ਹਮੇਸ਼ਾ ਸਹੀ ਹੋਈ ਰਹੂਗੀ। ਤੁਹਾਡੇ ਜਾਂ ਮੇਰੇ ਕਹਿਣ ਨਾਲ ਕੁਝ ਗਲਤ ਸਹੀ ਨਹੀਂ ਹੋਣ ਲੱਗਾ ਤੇ ਕੁਝ ਸਹੀ ਗਲਤ ਨਹੀਂ ਹੋਣ ਲੱਗਾ। ਸੋ ਲੋਕਾਂ ਨੂੰ ਜੱਜ ਕਰਨਾ ਬੰਦ ਕਰੀਏ, ਇੱਕ ਦੂਜੇ ਨੂੰ ਪਿਆਰ ਕਰੀਏ, ਇੱਕ ਦੂਜੇ 'ਚ ਖੁਸ਼ੀਆਂ ਵੰਡੀਏ। ਦੂਜਿਆਂ ਨੂੰ ਛੱਡ ਆਪਾਂ ਨੂੰ ਆਪਣੇ ਕੰਮ ਉੱਤੇ ਫੋਕਸ ਕਰਨਾ ਚਾਹੀਦਾ, ਆਪਣੇ ਕੰਮ ਵੱਲ ਧਿਆਨ ਦੇਣਾ ਚਾਹੀਦਾ। ਜਿਹੜਾ ਸਮਾਂ ਆਪਾਂ ਦੂਜੇ ਦੀ ਬੁਰਾਈ ਕਰਨ ਦੇ ਵਿੱਚ ਲਾਉਂਦੇ ਆ, ਉਹੀ ਸਮਾਂ ਕਿਸੇ ਚੰਗੇ ਕੰਮ ਤੇ ਲਾ ਲਓ। ਬਸ ਆਪਾਂ ਸਿਰਫ ਚੰਗੇ ਕੰਮ ਕਰਦੇ ਚੱਲੀਏ, ਮਿਹਨਤ ਕਰਦੇ ਚੱਲੀਏ, ਬਾਕੀ ਸਭ ਉੱਪਰ ਵਾਲੇ ਦੇ ਆਸਰੇ ਛੱਡ ਦਈਏ। ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਵੱਧ ਤੋਂ ਵੱਧ ਕਰਨਾ, ਹੌਸਲਾ ਅਫਜ਼ਾਈ ਲਈ ਕਮੈਂਟ ਕਰਨਾ, ਲਾਈਕ ਕਰਨਾ ਤੇ ਅਜੇ ਤੱਕ ਜਿਨ੍ਹਾਂ ਨੇ ਮੇਰੇ ਪੇਜ ਨੂੰ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਫੋਲੋ ਜ਼ਰੂਰ ਕਰ ਲੈਣਾ। ਤੇ ਹੁਣ ਗਲਤੀ ਭੁੱਲ ਚੁੱਕ ਮਾਫੀ, ਮੈਨੂੰ ਦਿਓ ਇਜਾਜ਼ਤ। ਅੱਗੇ ਮਿਲਦੇ ਹਾਂ ਕਿਸੇ ਨਵੀਂ ਕਹਾਣੀ, ਨਵੇਂ ਟੌਪਿਕ, ਨਵੀਆਂ ਗੱਲਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।